ਨਾਲ ਗੱਲਾਂ ਕਰਨਾ। ਆਪਾਂ ਇੱਕ ਦੂਜੇ ਦੀਆਂ ਚੁਗਲੀਆਂ ਕਰਨੀਆਂ ਹੁੰਦੀਆਂ, ਫਕੀਰਾਂ ਨੇ ਮਨ ਨਾਲ ਵਿਚਾਰਾਂ ਕਰਨੀਆਂ। ਉਹ ਕੀ ਕਹਿੰਦੇ? ਉਹ ਕਹਿੰਦੇ ਨੇ, ਮਣਾ ਰਹਿਣਾ ਨੀ ਸਰੀਰ ਤੇਰਾ ਜੱਗ ਤੇ, ਯਾਦਾਂ ਤੇਰੀਆਂ ਰਹਿ ਜਾਣੀਆਂ ਮਣਾ। ਹਾਂ ਮਣਾ, ਆ ਤੇਰਾ ਸਰੀਰ ਇੱਥੇ ਰਹਿਣਾ ਨਹੀਂ, ਇੱਥੇ ਯਾਦਾਂ ਰਹਿ ਜਾਣਗੀਆਂ, ਯਾਦ ਰਹਿ ਜੂ। ਸਭ ਯਾਦ ਤੇ ਗੁਰੂ ਦੀ ਯਾਦ ਵੱਡੀ, ਦਇਆ ਵੱਡੀ ਹੈ ਪਰ ਉਪਕਾਰ ਨਾਲੋਂ। ਭਾਵੇਂ ਕਿਤਨੇ ਵੇਦ ਪੁਰਾਣ ਪੜ੍ਹ ਲਾ, ਅਮਲ ਵੱਡਾ ਹੈ ਸੋਚ ਵਿਚਾਰ ਨਾਲੋਂ। ਵਿੱਚੇ ਆ ਗਏ ਨੇ ਸਤਕਾਰ ਸਾਰੇ, ਬਚਨ ਮੰਨਣਾ ਵੱਡਾ ਸਤਕਾਰ ਨਾਲੋਂ। ਇਸ ਤੋਂ ਹੋਰ ਨੀ ਆਨੰਦ ਦਰਬਾਰ ਸਿੰਘਾ, ਇੰਤਜ਼ਾਰ ਮੇ ਆਨੰਦ। ਇੰਤਜ਼ਾਰ ਦਾ ਮਤਲਬ ਹੈ ਸਤਸੰਗ ਕਰਨਾ, ਇਹ ਗੁਰੂ ਦੀ ਯਾਦ ਆ। ਬਾਕੀ ਸਾਰੀਆਂ ਗੱਲਾਂ ਤੋਂ ਗਾਂਹ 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 ਵੱਡਾ ਦੱਸ ਗਏ। ਉਹ ਕਹਿੰਦੇ ਵੀ ਇੱਥੇ ਯਾਦ ਰਹਿ ਜਾਣੀ ਆ, ਤੇ ਜੇ ਗੁਰੂ ਨੂੰ ਯਾਦ ਕਰੇਗਾ ਫੇਰ ਰਹਿਣੀ ਆ ਯਾਦ, ਉਹ ਨਹੀਂ ਰਹਿਣੀ। ਉਹਦੇ ਤੋਂ ਬਥੇਰੇ ਗਏ ਆ, ਘਰਦਿਆਂ ਨੂੰ ਨਹੀਂ ਪਤਾ ਕੌਣ ਗਿਆ। ਉਹੀ ਤਾਂ ਸਾਡੀਆਂ ਗੱਲਾਂ ਹੀ ਆ ਵੀ ਮੁੰਡਾ ਹੋਵੇ ਤੇ ਨਾਂ ਰਹਿ ਜਾਊਗਾ, ਮੁੰਡੇ ਨੂੰ ਆਪਦੇ ਪੜਦਾਦੇ ਦਾ ਨਾਂ ਨਹੀਂ ਪਤਾ, ਕਿਸੇ ਬਹੁਤਿਆਂ ਨੂੰ ਨਹੀਂ ਪਤਾ ਗਾ। ਜਿਹੜੇ ਬਾਹਲੇ ਵਿਚਰਦੇ ਆ ਉਹ ਵਿਚਾਰੇ ਰੱਟੇ ਰੁੱਟੇ ਲਾ ਕੇ ਪੰਜਾਂ ਛੇਆਂ ਦੇ ਨਾਂ ਯਾਦ ਕਰ ਲੈਂਦੇ ਆ।